ਹਾਂਜੀ ਮਿੱਤਰੋ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਪੰਜਾਬ ਵਿੱਚ ਪਾਣੀ ਆ ਗਿਆ, ਹੜ੍ਹ ਆ ਗਏ, ਘਰ ਡੁੱਬ ਗਏ, ਖੇਤ ਬਰਬਾਦ ਹੋ ਗਏ। ਆਰਮੀ ਨੇ ਤੇ ਬਾਕੀ ਬਹੁਤ ਸਾਰੀਆਂ ਸੰਸਥਾਵਾਂ ਨੇ ਆਪਣੀ ਜੀ ਜਾਨ ਲਗਾ ਕੇ ਬਹੁਤ ਸਾਰੇ ਲੋਕਾਂ ਨੂੰ ਘਰਾਂ ਦੇ ਵਿੱਚੋਂ ਬਾਹਰ ਕੱਢਿਆ ਵਾ। ਬਾਕੀ ਮਿੱਤਰੋ, ਇਸ ਤੋਂ ਬਾਅਦ ਜੋ ਸੇਵਾ ਸੰਗਤ ਨੇ ਕੀਤੀ ਹੈ ਨਾ, ਜੋ ਦੂਰੋਂ ਨੇੜਿਓਂ ਆ ਕੇ ਵੀਰਾਂ ਭਰਾਵਾਂ ਨੇ ਮਦਦ ਕੀਤੀ ਹੈ, ਉਹ ਨਜ਼ਾਰਾ ਵੇਖਣ ਵਾਲਾ ਸੀ। ਕੋਈ ਆਣ ਕੇ ਦਵਾਈਆਂ ਵੰਡ ਰਿਹਾ, ਕੋਈ ਪਸ਼ੂਆਂ ਦਾ ਚਾਰਾ ਵੰਡ ਰਿਹਾ, ਕੋਈ ਲੰਗਰ ਲਾ ਰਿਹਾ, ਕੋਈ ਕਿਸੇ ਨੂੰ ਪਾਣੀ ਚੋਂ ਕੱਢ ਕੇ ਲਿਆ ਰਿਹਾ। ਬਾਕੀ ਵੀਰਾਂ ਭਰਾਵਾਂ ਨੇ ਆਪਣੀ ਜਾਨ ਤੇ ਖੇਡ ਕੇ ਘਰਾਂ ਘਰਾਂ ਦੇ ਵਿੱਚ ਜਾ ਕੇ ਲੋਕਾਂ ਦੀ ਹੈਲਪ ਕੀਤੀ ਆ। ਸੋ ਇੱਕ ਛੋਟੀ ਜਿਹੀ ਸੇਵਾ ਅਸੀਂ ਵੀ ਅੱਜ ਆਪਣੇ ਪਿੰਡ ਤੋਂ ਲੈ ਕੇ ਜਾ ਰਹੇ ਹਾਂ।
ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਮਹਾਰਾਜ, 96 ਕਰੋੜ ਸ਼ਹੀਦੋ ਸਿੰਘੋ ਮਹਾਰਾਜ ਦੇ ਪਾਵਨ ਚਰਨ ਕਮਲਾਂ ਪਾਸ ਅਰਦਾਸ ਬੇਨਤੀ ਕੀਤੀ ਜਾਂਦੀ ਹੈ। ਪਾਤਸ਼ਾਹ ਜੀ, ਆਪ ਜੀ ਦੀ ਗੁਰਬਾਣੀ ਦੇ ਫਰਮਾਨ ਹਨ, ਸੇਵਕ ਕੋ ਸੇਵਾ ਬਨ ਆਈ, ਹੁਕਮ ਬੂਝ ਪਰਮ ਪਾਪਾ ਜੀ ਦੇ ਮਹਾਂਵਾਕਾਂ ਅਨੁਸਾਰ ਸਮੂਹ ਡੈਂਡਾ ਨਗਰ ਦੀ ਸੰਗਤ ਵੱਲੋਂ ਹੜ੍ਹ ਪੀੜਤ ਜੀਵ ਜੰਤੂਆਂ ਵਾਸਤੇ, ਪਸ਼ੂਆਂ ਦੇ ਚਾਰੇ ਵਾਸਤੇ ਪਾਤਸ਼ਾਹ ਜੀ ਪ੍ਰਬੰਧ ਕੀਤਾ ਗਿਆ। ਸੇਵਕ ਆਪ ਜੀ ਦੇ ਨਗਰ ਤੋਂ ਚਾਲੇ ਪਾਉਣ ਲੱਗੇ ਹਨ। ਕਿਰਪਾ ਕਰੋ ਪਾਤਸ਼ਾਹ ਜੀ, ਚਾਲੇ ਪਾਉਣ ਦੀ ਆਗਿਆ ਬਖਸ਼ਿਸ਼ ਕਰਨੀ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਚੜ੍ਹਦੀ ਕਲਾ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ, ਕਿਸੇ ਵੀ ਪ੍ਰਕਾਰ ਦੀ ਕੋਈ ਔਕੜ ਨਾ ਆਉਣ ਦੇਣੀ, ਕਿਰਪਾ ਕਰਨੀ ਪਾਤਸ਼ਾਹ ਜੀ। ਵਿੱਚ ਕਰਤਾ ਪੁਰਖ ਖਲੋਵਾ, ਵਾਲ ਨਾ ਵਿੰਗਾ ਹੋਵਾ ਦੇ ਮਹਾਂਵਾਕਾਂ ਅਨੁਸਾਰ ਚੜ੍ਹਦੀ ਕਲਾ ਨਾਲ ਕਾਰਜ ਸੇਵਕਾਂ ਦੇ ਰਾਸ ਕਰਾਉਣੇ, ਸਮੂਹ ਸੰਸਾਰ ਸਰਬੱਤ ਸੰਗਤ ਦਾ ਭਲਾ ਕਰਨਾ, ਚੜ੍ਹਦੀ ਕਲਾ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ, ਦੁੱਖਾਂ ਕਲੇਸ਼ਾਂ ਵਿਘਨਾਂ ਦੇ ਨਾਸ ਕਰਨੇ, ਸੁੱਖਾਂ ਦੇ ਪ੍ਰਵੇਸ਼ ਕਰਨੇ। ਕਿਰਪਾ ਕਰੋ ਪਾਤਸ਼ਾਹ ਜੀ, ਸੇਵਕਾਂ ਨੂੰ ਚਾਲੇ ਪਾਉਣ ਦੀ ਆਗਿਆ ਬਖਸ਼ਿਸ਼ ਕਰੋ। ਵੜੇ ਸੋ ਝੜੇ, ਚਰਨ ਪਰੇ ਸੋ ਤਰੇ, ਕਲਾ ਵਾਹਿਗੁਰੂ ਜੀ ਦੀ ਵਰਤੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ।
ਲਓ ਵੀ ਮਿੱਤਰੋ, ਅਰਦਾਸ ਬੇਨਤੀਆਂ ਕਰਕੇ ਗੁਰੂ ਚਰਨਾਂ ਦੇ ਵਿੱਚ ਸੁੱਖ ਸ਼ਾਂਤੀ ਦੀ ਅਰਦਾਸ ਕਰਕੇ ਤੇ ਚਾਲੇ ਪਾ ਦਿੱਤੇ ਆਪਾਂ। ਲਓ ਵੀ ਮਿੱਤਰੋ, ਇੱਥੇ ਲੰਗਰ ਲੱਗਾ ਆ, 24 ਘੰਟੇ ਚਾਲੂ ਆ ਇਹ। ਆਉਣ ਜਾਣ ਵਾਲੀਆਂ ਸੰਗਤਾਂ ਵਾਸਤੇ ਵੀ ਆ ਤੇ ਲਾਗੇ ਬੰਨੇ ਜਿਹੜੇ ਪਿੰਡ ਆ ਉਹਨਾਂ ਵਾਸਤੇ ਵੀ ਆ। ਜੇ ਕਿਸੇ ਨੂੰ ਲੋੜ ਆ ਤੇ ਉਹ ਪ੍ਰਸ਼ਾਦਾ ਘਰ ਵੀ ਖੜ ਸਕਦਾ ਹੈ ਇੱਥੋਂ। ਇੱਧਰ ਆਪਣੇ ਭਰਾਵਾਂ ਨੇ ਚਾਰੇ ਦੀ ਟਰਾਲੀ ਭਰੀ ਆ। ਹਾਂਜੀ ਮਿੱਤਰੋ, ਆਹ ਜਿਹੜਾ ਲੰਗਰ ਹੈ ਦਮਦਮੀ ਟਕਸਾਲ ਵਾਲਿਆਂ ਲਾਇਆ, ਮਹਿਤੇ ਵਾਲਿਆਂ, ਤੇ ਇਹ ਲੰਗਰ ਵੀ 24 ਘੰਟੇ ਚਾਲੂ ਆ। ਇਹ ਲੱਗਾ ਆ ਪਿੰਡ ਦੁੱਜੋਵਾਲ ਦੇ ਲਾਗੇ ਮੇਨ ਰੋਡ ਦੇ ਉੱਪਰ ਲੱਗਾ ਵਾ ਤੇ ਇਹ ਲੰਗਰ ਜਿਹੜਾ ਇਹ 5-6 ਮਹੀਨੇ ਲਗਾਤਾਰ ਚੱਲਣਾ ਹਾਲੇ ਕਹਿੰਦੇ। ਤੇ ਇੱਧਰ ਵੇਖੋ ਨਾ, ਮੈਡੀਕਲ ਦਾ ਕੈਂਪ ਵੀ ਲਾਇਆ ਵਾ, 24 ਘੰਟੇ ਮੈਡੀਕਲ ਦੀਆਂ ਸੇਵਾਵਾਂ ਵੀ ਮਿਲਣਗੀਆਂ।
ਕੋਈ ਵੀ ਮੈਡੀਸਿਨ ਜਿਹਨੂੰ ਚਾਹੀਦੀ ਆ, ਇੱਥੋਂ ਲੈ ਸਕਦਾ, ਬਿਲਕੁਲ ਫ੍ਰੀ ਦਿੱਤੀ ਜਾਊਗੀ। ਬਹੁਤ ਵਧੀਆ ਉਪਰਾਲਾ ਹੈ ਵੀ ਮਹਿਤੇ ਵਾਲਿਆਂ ਦਾ। ਬਾਕੀ ਇੱਥੋਂ ਚਾਹ ਪਾਣੀ ਜੋ ਮਰਜ਼ੀ ਛਕੋ, ਪ੍ਰਸ਼ਾਦਾ ਪਾਣੀ ਛਕੋ। ਕੋਈ ਵੀ ਰਾਹਗੀਰ ਵੀ ਆਉਂਦਾ ਜਾਂਦਾ ਛਕ ਸਕਦਾ ਇੱਥੋਂ ਤੇ ਬਾਕੀ ਚਲੋ ਹੜ੍ਹ ਪੀੜਤਾਂ ਵਾਸਤੇ ਤੇ ਹੈਗਾ ਹੀ ਆ ਇਹ। ਇੱਥੋਂ ਤਾਂ ਊਂ ਪਸ਼ੂਆਂ ਦਾ ਚਾਰਾ ਵੀ ਲੈ ਸਕਦੇ ਜੇ, ਪਸ਼ੂਆਂ ਦਾ ਚਾਰਾ ਵੀ ਹੈਗਾ ਇੱਥੇ।
ਵੇਖੋ ਮਿੱਤਰੋ, ਆਹ ਪਿੰਡ ਹੈਗਾ ਜੇ ਥੋਬਾ, ਤੇ ਅੱਜ ਪਤਾ ਨਹੀਂ ਅੱਠਵਾਂ ਨੌਵਾਂ ਦਿਨ ਹੋ ਗਿਆ ਜੇ ਤੇ ਇੱਥੇ ਅਜੇ ਵੀ ਕਿੰਨਾ ਕਿੰਨਾ ਪਾਣੀ ਆ। ਕਰੋ ਚੈੱਕ ਯਾਰ, ਇੱਧਰ ਆ ਜਿਹੜੀ ਫਸਲ ਹੈ ਸਾਰੀ ਖਰਾਬ ਹੋ ਗਈ ਆ, ਹਾਲੇ ਵੀ ਡੁੱਬੀ ਆ ਫਸਲ ਤਕਰੀਬਨ। ਆਹ ਹੈਗਾ ਜੇ ਪਿੰਡ ਅਵਾਨ। ਇੱਧਰ ਚੈੱਕ ਕਰੋ ਹਾਲਾਤ ਝੋਨੇ ਦੇ, ਜਮਾਂ ਹੀ ਖਤਮ ਹੋ ਗਿਆ ਝੋਨਾ। ਆਹ ਵੀਰ ਜੀ ਗਲ ਗਿਆ ਵੇਖੋ, ਤੂੜੀ ਤੂੜੀ। ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ Ramdas. ਆਹ ਜਿਹੜਾ ਇਲਾਕਾ ਸਭ ਤੋਂ ਜ਼ਿਆਦਾ ਹੜ੍ਹ ਨਾਲ ਪ੍ਰਭਾਵਿਤ ਆਹ ਵਾਲਾ ਇਲਾਕਾ ਹੋਇਆ ਵਾ। ਇੱਥੇ ਵੇਖੋ ਅੱਜ ਅੱਠਵਾਂ ਨੌਵਾਂ ਦਿਨ ਆ ਤੇ ਪਾਣੀ ਹਾਲੇ ਵੇਖੋ ਚੱਲਣ ਡਿਆ ਜੇ। ਨਾ ਤੇ ਇੱਥੇ ਵੀਰ ਜੀ ਕਿਸੇ ਦੀ ਰਹੀ ਜੇ ਫਸਲ ਤੇ ਨਾ ਕਿਸੇ ਦਾ ਰਿਹਾ ਜੇ ਡੰਗਰਾਂ ਦਾ ਚਾਰਾ, ਨਾ ਤੂੜੀ। ਸਭ ਤੋਂ ਜ਼ਿਆਦਾ ਜੇ ਕੋਈ ਮਾਰ ਪਈ ਆ ਤੇ ਉਹ ਐ ਏਰੀਏ 'ਚ ਪਈ ਆ ਪਾਣੀ ਦੀ, ਕਿਉਂਕਿ ਜੇ ਨੌਵੇਂ 10ਵੇਂ ਦਿਨ ਵੀ ਇੰਨਾ ਪਾਣੀ ਚੱਲਣ ਡਿਆ ਵਾ ਨਾ, ਤੇ ਤੁਸੀਂ ਹਿਸਾਬ ਲਾ ਲਓ ਵੀ ਕੀ ਹਾਲ ਹੋਇਆ ਹੋਊਗਾ ਇੱਥੇ।
ਆਹ ਵੇਖੋ ਝੋਨੇ ਦਾ ਹਾਲ। ਆਹ ਮਿੱਟੀ ਚੜ੍ਹ ਗਈ ਉੱਤੇ ਤੇ ਰੰਗ ਵੇਖੋ ਕਿੱਦਾਂ ਦਾ ਹੋ ਗਿਆ ਜੀ।
ਅਸੀਂ ਪਹੁੰਚ ਚੁੱਕੇ ਹਾਂ ਪਿੰਡ ਮਾਛੀਵਾਲਾ ਤੇ ਆਹ ਜਿਹੜਾ ਰੋਡ ਹੈ ਸਾਹਮਣੇ, ਉੱਦਾਂ ਇਹ ਘੋਨੇਵਾਲ ਪਿੰਡ ਦੇ ਵਿੱਚ ਜਾਂਦਾ ਸੀ, ਪਰ ਇੱਥੋਂ ਸਾਹਮਣੇ ਵੀ ਉਹ ਬੰਨ੍ਹ ਟੁੱਟਾ ਵਾ ਤੇ ਇੱਧਰ ਮਿੱਟੀ ਦੀ ਚੱਲਣ ਡਈ ਸੇਵਾ, ਮਿੱਟੀ ਡਏ ਪਾਉਣ ਇੱਧਰ ਵੀ। ਤੇ ਇਹ ਕਰਕੇ ਸਾਨੂੰ ਆ ਮਾਛੀ ਵਾਲੇ ਪਿੰਡ ਦੇ ਵਿੱਚੋਂ ਦੀ ਹੋ ਕੇ ਜਾਣਾ ਪੈਣਾ, ਗਲੀਆਂ ਦੇ, ਛੋਟੀਆਂ ਛੋਟੀਆਂ ਗਲੀਆਂ ਨੇ, ਉਹਨਾਂ ਦੇ ਵਿੱਚੋਂ ਦੀ ਜਾਣਾ ਪੈਣਾ, ਕਿਉਂਕਿ ਬਾਹਰ ਫਿਰਨੀ ਵਾਲਾ ਰੋਡ ਵੀ ਟੁੱਟਾ ਆ। ਤੇ ਰਸ਼ ਬਹੁਤ ਆ ਅੱਗੇ, ਕਿਉਂਕਿ ਸੰਗਤ ਬਹੁਤ ਆਈ ਹੈ ਸੇਵਾ ਕਰਨ ਵਾਸਤੇ, ਬਹੁਤ ਟਰੈਕਟਰ ਟਰਾਲੀਆਂ ਜਿਹੜੀਆਂ ਉਹ ਆ ਜਾ ਰਹੀਆਂ ਨੇ।
ਆਹ ਪਿੰਡ ਜੇ ਘੋਨੇਵਾਲ, ਇੱਧਰ ਚੈੱਕ ਕਰੋ, ਇੰਨਾ ਇੰਨਾ ਪਾਣੀ ਚੱਲ ਗਿਆ ਜੇ ਇੱਥੇ। ਇੱਥੋਂ ਤੱਕ ਪਾਣੀ ਸੀ, ਹੁਣ ਤੇ ਪਾਣੀ ਲੱਥ ਗਿਆ। ਤੁਸੀਂ ਆਪੇ ਹਿਸਾਬ ਲਾ ਲਓ ਵੀ ਕਿੰਨਾ ਕਿੰਨਾ ਪਾਣੀ ਸੀ। ਆਹ ਜਿਹੜੀ ਕੰਧ ਚੈੱਕ ਕਰੋ, ਆਹ ਉੱਪਰਲੀ ਲੀਕ ਤੁਹਾਨੂੰ ਦਿਖਣ ਡਈ ਹੋਣੀ ਆ, ਇੱਥੋਂ ਤੱਕ ਪਾਣੀ ਸੀ ਜੇ। ਆਹ ਬਾਹਰ ਵਾਲੀ ਕੰਧਾਂ ਦੇ ਉੱਤੋਂ ਦੀ ਪਾਣੀ ਚੱਲ ਗਿਆ ਇੱਥੇ। ਇੱਧਰ ਆ ਬੰਨ੍ਹ ਸੀ, ਇੱਥੋਂ ਟੁੱਟਾ ਸੀਗਾ ਜੀ। ਆ ਇੱਧਰ ਆਪਣੇ ਭਰਾ ਤੂੜੀ ਲਾਹੁਣ ਡਏ ਆ। ਸਭ ਤੋਂ ਵੱਧ ਜੇ ਨੁਕਸਾਨ ਹੋਇਆ ਤੇ ਇਸ ਪਿੰਡ ਦਾ ਹੋ ਗਿਆ। ਇਸ ਪਿੰਡ ਦੀਆਂ ਛੱਤਾਂ ਦੇ ਉੱਤੋਂ ਦੀ ਪਾਣੀ ਚੱਲ ਗਿਆ। ਤੁਸੀਂ ਕਰਨ ਡਏ ਜੇ ਓਏ? ਇੱਧਰ ਇੱਕ ਵਲੌਗਰ ਸਾਹਿਬ ਬੈਠੇ ਆ ਥੱਲੇ। ਵਲੌਗਰ ਸਾਹਿਬ, ਐਂ ਨੂੰ ਮੂੰਹ ਕਰੋ।
ਥੱਕ ਗਏ ਵਲੌਗਰ ਸਾਹਿਬ। ਵਲੌਗਰ ਸਾਹਿਬ ਥੱਕ ਗਏ। ਫੋਨ ਲੋ ਹੋ ਗਿਆ। ਵਲੌਗਰ ਦਾ ਫੋਨ ਬੰਦ ਹੋ ਗਿਆ।
ਫੋਨ ਬੰਦ ਹੋ ਗਿਆ ਜੀ ਉਹ? ਚਲੋ।
ਵਲੌਗਰ ਦਾ ਫੋਨ ਬੰਦ ਹੋ ਗਿਆ।
ਜ਼ਿਆਦਾ ਵੀਡੀਓ ਬਣਾ ਲਈਆਂ ਹਨਾ। ਇੱਕ ਟੀਮ ਆ ਆਉਣ ਡਈ ਜੇ।
ਬਹੁਤ ਕਹਿ ਰਿਹਾ। ਇੱਧਰ ਆ ਤੇ ਟੀਮ ਇੱਧਰ ਆ।
ਵੇਖਿਆ ਨਹੀਂ ਗਿਆ।
ਲਓ ਵੀ ਵੇਖੋ ਮਤਲਬ ਕਰੋ ਚੈੱਕ। ਉਹ ਸਾਹਮਣੇ ਬੰਨ੍ਹ ਟੁੱਟਾ ਆ, ਇੱਧਰ ਰੇਤਾ ਆ ਗਈ ਆ ਪੈਲੀਆਂ ਦੇ ਵਿੱਚ, ਵੇਖੋ। ਇੱਥੇ ਤੱਕ ਰੇਤਾ ਆ ਗਈ ਜੇ, ਕਿਲੋ ਕਿਲੋਮੀਟਰ ਉਰਲੇ ਪਾਸੇ ਤੱਕ ਰੇਤਾ ਆ ਗਈ ਆ।
ਆ ਜੇ ਪਿੰਡ ਘੋਨੇਵਾਲ, ਆਹ ਉਹ ਸਾਹਮਣੇ ਵੇਖੋ ਬੰਨ੍ਹ ਟੁੱਟਾ ਵਾ।
ਇਹ ਵੀ ਬੜਾ ਤਗੜਾ ਬੰਨ੍ਹ ਆ।
ਆਹ ਉਹ ਸਾਹਮਣੇ ਬੰਨ੍ਹ ਆ, ਉਧਰਲੀ ਸਾਈਡ ਤੋਂ ਵੇਖੋ, ਇਹ ਘੱਟੋ ਘੱਟ 3-4 ਕਿੱਲਿਆਂ ਦਾ ਜੀ। ਇੱਧਰ ਵੇਖੋ, ਆ ਸਪੈਦੇ ਜਿਹੜੇ ਬੰਨ੍ਹ ਦੇ ਉੱਪਰ ਹੀ ਵੇਖੋ ਕਿੱਧਰ ਆਏ ਪੈਲੀਆਂ ਵਿੱਚ ਰੁੜ ਰੁੜ ਕੇ। ਇੱਧਰ ਵੇਖੋ ਆ ਕੀ ਹਾਲ ਬਣਿਆ ਤੇ।
ਰੇਤਾ ਵੇਖੋ ਪੈਲੀਆਂ 'ਚ।
ਇੱਧਰ ਵੇਖੋ, ਆ ਪੈਲੀਆਂ 'ਚ ਰੇਤਾ ਵੇਖੋ ਕਿੱਥੋਂ ਤੱਕ ਆ ਗਈ ਆ। ਇੱਧਰ ਆਪਣੇ ਪਾਣੀ ਲੈ ਕੇ ਆਏ ਆ ਭਰਾ, ਪੇਟੀਆਂ ਪਾਣੀ ਦੀਆਂ। ਇੱਧਰ ਵੇਖੋ, ਹਾਲਾਤ ਚੈੱਕ ਕਰੋ। ਆਹ ਲੋਕ ਜਿਹੜੇ ਘਰ ਛੱਡ ਕੇ ਆਪਣੇ ਤੇ ਬੰਨ੍ਹ ਦੇ ਉੱਪਰ ਬੈਠੇ। ਇੱਧਰ ਵੇਖੋ, ਆਹ ਆਪਣੇ ਕੋਲ ਰਹਿ ਗਿਆ ਚੋਕਰ ਬਸ 4-5 ਤੋੜੇ ਹੀ। ਲਓ ਵੀ ਮਿੱਤਰੋ, ਹਨੇਰਾ ਹੋ ਗਿਆ। ਰਮਦਾਸ ਚੌਂਕ ਦੇ ਵਿੱਚ ਪਹੁੰਚੇ ਆ ਵਾਪਸੀ ਤੇ।
ਹਾਂਜੀ ਮਿੱਤਰੋ, ਬਾਰਿਸ਼ ਹੋਣ ਡਈ ਆ ਨਿੱਕੀ ਨਿੱਕੀ, ਤੇ ਇੱਧਰ ਰਸ਼ ਵੀ ਕਾਫੀ ਹੈ ਕਿਉਂਕਿ ਸੰਗਤਾਂ ਹੁਣ ਕਾਫੀ ਵਾਪਸ ਆਉਣ ਡੀਆਂ ਸੇਵਾ ਕਰਕੇ। ਤੇ ਹੁਣ ਵੇਖਨੇ ਇੱਥੇ ਲੰਗਰ ਛਕਦੇ ਆ ਕਿਤੇ, ਸਾਨੂੰ ਵੀ ਭੁੱਖ ਲੱਗੀ ਆ। ਤੇ ਇੱਥੇ ਸਾਹਮਣੇ ਲੰਗਰ ਲੱਗਾ ਬਾਬਿਆਂ ਦਾ, ਭੂਰੀ ਵਾਲਿਆਂ ਦਾ, ਉੱਥੋਂ ਆਪਾਂ ਲੰਗਰ ਛਕ ਕੇ ਤੇ ਫਿਰ ਪਿੰਡ ਨੂੰ ਚਾਲੇ ਵਾਪਸ ਪਾਵਾਂਗੇ। ਤੇ ਬਾਕੀ ਸਾਰੇ ਭਰਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਲਾਈਕ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਸੋ ਹਾਂਜੀ ਮਿੱਤਰੋ, ਅੱਜ ਦੇ ਵਲੌਗ ਦੀ ਸਮਾਪਤੀ ਆ ਤੇ ਹੁਣ ਅਸੀਂ ਚੱਲੇ ਆ ਘਰ। ਫੇਰ ਮਿਲਾਂਗੇ ਨੈਕਸਟ ਵਲੌਗ ਦੇ ਵਿੱਚ ਤੇ ਨਵੇਂ ਕੰਟੈਂਟ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।